ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਲੱਖੀ ਸ਼ੇਰਗਿੱਲ। ਤੇ ਵੀ ਆਹ ਤਾਂ ਕੋਈ ਅੜਬ ਜੱਟ ਹੀ ਲੱਗਦਾ ਗਾ। ਆਹ ਦੇਖੋ, ਅੰਦਰ ਟੈਂਕੀ ਖੜਾਈ ਖੜਾ ਇਹ ਤਾਂ ਖੇਤ ਉੱਤੇ ਅਮਰੀਕਾ ਦਾ ਝੰਡਾ ਲਾਈ ਖੜਾ। ਦੇਖੋ ਵੀਰੋ, ਹੈਂ। ਟੈਂਕੀ ਚੜਾਈ ਖੜਾ ਖੇਤ। ਦੇਖੋ ਕਰਾਂ ਭਰਾਵੋ, ਇੱਧਰੋਂ ਉਧਰੋਂ ਧੁੱਪ ਪੈਂਦੀ ਹੈ ਜ਼ਿਆਦੇ। ਦੇਖ ਸਕਦੇ ਹੋ ਬਈ, ਇਹ ਤਾਂ ਕੋਈ ਕੱਬਾ ਹੀ ਲੱਗਦਾ ਬੰਦਾ। ਹੈਂ। ਇਹ ਖੜਾ ਜਿਹੜਾ ਟੈਂਕ ਤੇ ਨਾਲ ਇੱਧਰ ਇਹ ਪੁਰਾਣੇ ਟਰੈਕਟਰ ਵੀ ਆਪਦੇ ਸਾਂਭ ਕੇ ਰੱਖਦੇ ਆ ਯਾਰ, ਇਹ ਇਹਨਾਂ ਦੀ ਖਾਸੀਅਤ ਬਹੁਤ ਹੈਗੀ ਆ। ਦੇਖੋ ਆਹਾ, ਤੇ ਆਹ ਕਿੰਨਾ ਪੁਰਾਣਾ ਟਰੈਕਟਰ ਦੇਖ ਲਓ, ਦੇਖਣ ਨੂੰ ਪਤਾ ਲੱਗਦਾ ਵੀ ਬਹੁਤ ਪੁਰਾਣਾ ਟਰੈਕਟਰ ਆ ਇਹ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ।